ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕੈਂਡੀਡੇਟ ਕੁਲਦੀਪ ਸਿੰਘ ਢਾਲੀਵਾਲ ਦੀ ਹਮਾਇਤ ਵਿੱਚ ਵਾਰਡ ਨੰਬਰ 1 ਵਿਖੇ ਪ੍ਰਗੋਪਲ ਦੀ ਅਗਵਾਈ ਹੇਠ ਨੁੱਕੜ ਮੀਟਿੰਗ ਦਾ ਆਯੋਜਨ ਇਸ ਮੌਕੇ ਤੇ ਸਨਮਾਨਿਤ ਕੀਤਾ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਅਸੀਂ ਆਪਣੀ ਕੈਂਪੇਨ ਦਾ ਅਸੀਂ ਆਪਣੀ ਕੈਂਪੇਨ ਜਿਹੜੀ 17 ਮਾਰਚ ਤੋਂ ਸ਼ੁਰੂ ਹੋ। ਸਾਡਾ ਪਿੱਜਾ ਗੇਟ ਹੋ ਗਿਆ ਜੀ। ਅਜੇ ਤੁਹੇ ਮੀਂਹਾਂ ਤੇ ਪਹਿਲਾ ਗੇਟ ਨਹੀਂ ਕਰ ਸਕਿਆ। ਅਸੀਂ ਉਹਨਾਂ ਇਤਾਂ ਦੀਆਂ ਘਰਾਂ ਦੇ ਵਿੱਚ ਲੋਕਲ ਮੀਟਿੰਗਾਂ ਚ ਆਪਣੇ ਬਦਨ ਪਿੱਜਾ ਤੋਂ ਮਿਲਦੇ। ਜੀ। ਆਪਣੀਆਂ ਟੀਮਾਂ ਤੋਂ ਮਿਲਦੇ। ਫੋਟੋ ਬਾਅਦ ਅਸੀਂ ਪਿੱਜਾ ਗੇਟ ਕੰਪਲੀਟ ਕਰਕੇ ਫਿਰ ਅਸੀਂ ਵੱਡੀਆਂ ਜਨ ਸਭਾ ਕਰਾਂਗੇ। ਰੋਡ ਸ਼ੋਅ ਕਰਾਂਗੇ ਬਾਦ ਸਾਹਿਬ ਦੇ। ਉਹ ਮਹੀਨੇ ਦੇ ਵਿੱਚ ਹੋਣਗੇ। ਸੋ ਬਹੁਤ ਜੀ ਸਪੋਰਟ ਤੁਸੀਂ ਦੇਖੋ। ਐਸ ਬੱਲੇ ਦੀ ਮੀਟਿੰਗ ਹੈ ਬਾਅਦ ਦਾ ਬੱਲੇ ਦੀ ਮੀਟਿੰਗ ਹੈ ਦੇਖ ਲੋ ਕਿੰਨਾ ਰਿਸਪੌਂਸ ਹੈ ਆਵਾਜ਼ੀ ਪਾਰਟੀ ਬਹੁਤ ਵੱਡੀ ਲੀਡ ਦੇਣਾ ਜਿੱਤ ਰਹੀ ਹੈ ਉਹ ਤਟਕਾ ਉਹ ਤੱਕੇ ਸ਼ਾਹੀ ਆ ਤੱਕੇ ਸ਼ਾਹੀ ਦੀਆ ਮਸਾਲਾ ਕਾਇਮ ਕਰ ਰਹੀ ਆ ਲੋਕ ਜਿਦੋਂ ਬੱਚੇ ਪੜਿਆ ਕਰਦੇ ਕੇ ਮੋਦੀ ਦਾ ਇਤਿਹਾਸ ਤੇ ਉਦੋਂ ਕਿਆ ਕਰਨਗੇ ਉਹ ਮੋਦੀ ਸੀ ਜਿਹਦੇ ਰਾਜ ਚ 741 ਸੰਸਦ ਹੋਏ ਇਹ ਉਹ ਮੋਦੀ ਸੀਗਾ ਜਿਨੇ ਤੇਜ ਦਾ ਸਰਦਾਨ ਆਪਣੇ ਯਾਰਾਂ ਨੂੰ ਲਗਾਤਾ ਬਾਦਲ ਦੇ ਚਾਈਪੇਸਤਾ ਤਮ ਦੇਖਦੇਗਾ ਇਹ ਉਹ ਮੋਦੀ ਸੀਗਾ ਜਿੰਨੇ ਬਿਨਾ ਇਲੈਕਸ਼ਨ ਲੜੇ ਤੋਂ ਦਬਾਅ ਪਾਇਆ ਲੋਕਾਂ ਤੇ ਕਿ ਪਿਪਲ ਵਾਸਲਾ ਦੀ ਡੈਮੋਕ੍ਰੇਸੀ ਹਿੰਦੁਸਤਾਨ ਦੀ ਡੈਮੋਕ੍ਰੇਸੀ ਖਤਮ ਕਰਤੀ ਉਹ ਧਰੇ ਸਦਾਇ ਪਏ ਹੋਣ ਕਿ ਹੁਣ ਆਪਾਂ ਵੀਰਵਾਦਾਂ ਨੂੰ ਐਦਾ ਕਿਤਾ ਕਰਨੀ ਸਾਧ ਹਰਗੇ ਬਹੁਤ ਬੁਧੀਤ ਅਮਰਜਾ 402 ਸਦ ਪਾਰਲੀਮੈਂਟ ਤੋਂ ਬਾਅਦ ਅਮਰਜਾ ਅੱਛੇ ਤਰੇ ਜੀ ਉਹਨੂੰ ਪੁੱਛਿਆ ਤੁਸੀਂ ਬੀਜਪੀ ਆਦਾਂ ਕਿ ਤੁਸੀਂ ਕਹਿੰਦੇ ਮਸਾ ਸਮਾਰਟ ਸਿਟੀ ਹੈ ਕਿੱਥੇ ਤੁਹਾਡਾ ਸਵਾਰਾ ਲਾਗੀ ਉਦੀ ਸਾਹਿਬ ਤੁਹਾਡੇ ਮੰਤਰੀ ਸੀਗੇ ਕੀਤਾ ਕੋਈ ਦਾ ਕੋ ਪਹਿਹਾ ਦਿੱਤਾ ਨਾ ਦਰਜਾ ਦਿੱਤਾ ਅੰਮ੍ਰਿਤ ਸਰ ਜੱਦੇ ਨੂੰ ਕਰਦਾ ਪਹਿਹਾ ਚਾਹੀਦਾ ਪਹਿਹ ਤੇ ਜਿਹੜੇ ਸਾਡੇ ਉਹ ਵੀ ਰੋਕ ਲਏ ਉਹਨਾਂ ਕੀ ਦੇਣਾ ਸਾਨੂੰ ਪੈਸੇ ਤੇ ਪੰਜਾਬ ਦੇ ਰੋਕ ਲਏ ਉਹਨਾਂ ਸਾਡੀ GST ਰੋਕ ਲਈ ਉਹਨਾਂ ਦੇ ਆਪ ਤੇ ਦਿੱਤਾ ਕੋਈ ਨਹੀਂ ਤੇ ਤਰਜਾ ਦੇ ਤਾਂ ਸਵਾਰ ਸੀਰੀ ਦਾ ਤੇ ਪੈ ਉਹਨਾਂ ਦੇ ਪਾਪੇ ਨੂੰ ਦੇਨੇ ਪੈ ਕੇ ਤੇ ਦੇਨੇ ਸਵਾਰ ਸੀਰੀ ਉਹਦਾ ਬਾਜਾ ਲੋ ਕ੍ਰੇਟ ਬੋਰ ਸਾਹਿਬ ਫਿਲਮ ਸਿਟੀ ਤਾਂ ਪੈ ਗਿਆ ਬਹੁਤ ਬਹੁਤ ਪ੍ਰੋਜੈਕਟ ਨੇ ਮਸਲ ਤੋਂ ਕੋ ਕੰਮ ਹੀ ਨਹੀਂ ਹੋਇਆ ਉਹਦੇ ਕਰਤੇ ऐसे भी दो अंदर एकदम वाला वे जेड जैसा ट्रेन ਦੇ ਉੱਤੇ ਸਰਗਜੀਤ ਸਿੰਘ ਹੋਲਾ ਜੀ ਦਾ ਦਫ਼ਤਰ ਵੀ ਆ ਅੱਗੇ ਉਹਦਾ ਕਾਦ ਵੀ ਹੈ ਮੈਂ ਕਿਹਾ ਪਹਿਲਾਂ ਸਭ ਤੋਂ ਪਹਿਲਾਂ ਇਹ ਪੜਾਵਾ ਕਿ ਨਾ ਸਾਡੇ 7 ਸਾਲ ਚ ਬਣੀ ਦੀ ਇਹ ਪੜਾ ਕੇ ਆ ਕਪਟਾਲੇ ਵਾਲਾ ਸਾਰਾ ਏਰੀਆ ਅੱਗੇ ਬਾਹਰ ਪਿੰਡ ਵਿਚਾਰੇ ਬੜੀ ਬੁਧਿਆਸ ਤੇ ਪਿੱਛੇ ਬਹੁਤ ਬੁਧਿਆ ਪਹਿਲਾ ਕੰਮ ਇਹ ਕਰ ਪਰ ਕੁਜੀ ਸਿੰਘ ਹੋਲਾ ਕਹਿੰਦੇ ਉਹ ਦੱਸਣੀ ਨਾ ਚਸ਼ਮਾ ਘੱਲ ਹੀ ਲਾਉਣਾ ਜੀ ਓਏ ਨਾਵੇ ਜੀ ਜਿਆ ਕਮਜ਼ੋਰ ਦੇ ਨਜ਼ਰ ਕਰਦੇ ਕਮਜ਼ੋਰ ਹੋ ਗਏ ਕੰਮ ਚ ਚੜ ਪਏ ਆ ਉਹਨਾਂ ਕੋਲ ਕਹੋ ਦਮਦਾਰ ਹਾਂ ਮੇਰੇ ਕੋਲ ਨਾੜੇ ਨਹੀਂ ਭਣੀ ਦੀ ਉਹਨਾਂ ਕੋਲ ਕਹੋ ਤੁਹਾਡੇ ਪਿੰਡ ਨੂੰ ਵੇਖ ਲਿਆ ਆ ਕੇ ਕਦੋਂ ਉਹਨਾਂ ਕਿਹਾ ਉਹਨਾਂ ਨੂੰ ਕਿਹਾ ਜੀ ਅਸੀਂ ਐਨਕ ਲਾ ਕੇ ਵੇਖੀ ਤੁਹਾਡੇ ਦਫ਼ਤਰ ਦੇ ਲਾਗੋ ਦੀ ਇੱਕ ਡਰੇਨ ਲੱਗਦੀ ਐਹੀ ਐਨਕ ਲਾ ਕੇ ਵੇਖਿਆ ਤੁਹਾਡੇ ਕਾਜ਼ੇ ਲਾਗੋ ਦੀ ਇੱਕ ਡਰੇਨ ਲੱਗਦੀ ਜਿੰਨੇ ਸਾਰੇ ਅੰਬਸਰ ਦਾ ਸਤਿਆਨਾਸ਼ ਕਰਤਾ ਉਹ ਤੁਹਾਨੂੰ ਨਜ਼ਰ ਵੀ ਆਈ ਤੁਹਾਡੀ ਤੁਹਾਨੂੰ ਸਵੈਲ ਨਹੀਂ ਆਈ ਕਿਉਂਕਿ ਤੁਸੀਂ 75 ਸਾਲਾਂ ਚੋਂ ਕਰੀਬ 6.5 ਸਾਲ ਦਿੱਲੀ ਚ ਸੁੱਤੇ ਰਹੇ ਕੀਤਾ ਕੁਛ ਨਹੀਂ ਉਹ ਤੇ ਕਹਿੰਦੇ ਜਿੱਤ ਦੀ ਹੈੱਟ ਹੈ ਬਹੁਤ ਵੱਡੀ ਜੀ ਚਾਹ ਤੀਕ ਨੂੰ ਪਤਾ ਲੱਗ ਜੁੱਤ ਦੀ ਹੈਟ ਕਿੱਦਾਂ ਹੁੰਦੀ ਹੈ ਕਹਤ ਹੈ ਆ ਮਾਡੀ ਪਾਰਟੀ ਲੋਰ ਆ ਉਹਦੀ ਤੀਤੀ ਤੇ ਨਾਲ ਡਰੱਗ ਕੋ ਠੀਕ ਹੈ ਵੇਖੋ ਜਿਆ ਡਰੱਗ ਦਾ ਅਸੀਂ ਰੋਜ਼ ਹੀ ਕਹਿੰਦੇ ਅਸੀਂ ਪੰਜਾਬ ਦੇ ਵਿੱਚ 25 ਸਾਲ ਪਹਿਲਾਂ ਜੀ ਸਾਡੇ ਉਹ ਤੋਂ ਡਰੱਗ ਪੰਜਾਬ ਚ ਜਾਇਆ ਕਾਲੀਏ ਤੇ ਕਾਂਗਰਸੀਆਂ ਦੇ ਰਾਜ ਇਹ ਜਿਹੜੀ ਡਰੱਗ ਹੈ ਇਹ politcal ਬੰਦਿਆਂ ਨੇ ਪੁਲਿਸ ਨੇ ਉਸ ਸਮਗਲਨ ਫਲਾਉਲ ਕਿ ਡਾਕਡਾ ਡਾਕਿਟਾ ਉਹ ਅਸੀਂ ਤੋੜਤਾ ਉਹ ਜਦੋਂ ਐਕਸੈਸਿਵ ਤੋੜਤਾ ਸਾਨੂੰ ਡਰੋਨ ਦੀ ਇੱਕ ਸਵੱਸਿਆ ਆ ਰਹੀ ਹੈ ਬਾਰਡਰ ਦੇ ਉੱਤੇ ਸਾਡੀ ਸਟੇਟ ਹੈ ਸਾਡਾ ਜ਼ਿਲ੍ਹਾ ਸਾਨੂੰ ਡਰੋਨ ਦੀ ਸਵੱਸਿਆ ਡਰੋਨ ਦੇ ਬਾਈਪਾਸਾਂ ਤੋਂ ਡਰਾ ਆ ਰਹੀ ਹੈ ਜਿੱਦਾਂ ਸਾਡਾ ਡਰੋਨ ਦਾ ਮਸਲਾ ਹੱਲ ਹੋ ਗਿਆ ਕੇਂਦਰ ਸਰਕਾਰ ਦਾ ਸੰਘਤੋਂ ਮਸਲਾ ਕਿਉਂਕਿ ਬਾਰਡਰ ਲਾਈਨ ਹੁੰਦਾ ਕੋ ਜਿੱਦੋਂ ਹੱਲ ਹੋ ਗਿਆ ਸਤਿਗੁਰਜੀ ਦਾ ਖਾਲਸਾ ਅਸਰੀ ਵਾਹਿਗੁਰੂ ਜੀ ਕੀ ਫਤਿਹ ਮੈਂ Prabhjot Singh Uppal Ward Number 1 ਤੋਂ ਇੰਚਾਰਜ ਅੱਜ ਸਰਦਾਰ ਕੁਲਦੀਪ ਸਿੰਘ ਧਾਰੀয়াল ਸਾਡੇ ਗ੍ਰਹਿ ਵਿਖੇ ਆਏ ਜੋ ਕਿ ਉਹਨਾਂ ਨੂੰ ਇੱਕ MP ਦੀ ਸੀਟ ਤੋਂ ਨਵਾਜਿਆ ਗਿਆ ਹੈ ਅਸੀਂ ਡਾਕਟਰ ਜਸਬੀਰ ਸਿੰਘ ਸੰਧੂ MLA ਵੈਸਟੀ ਦੀ ਟੀਮ ਦੇ ਸਿਪਾਹੀ ਆ ਤਾਂ ਇੱਕ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਧਾਰੀয়াল ਸਾਹਿਬ ਨੂੰ ਇਥੋਂ ਜਿਤਾਵਾਂਗੇ ਔਰ MP ਦੀ ਸੀਟ ਤੇ ਬਿਠਾਵਾਂਗੇ ਉਹ ਜੋ ਕੰਮ ਜਿਹੜੇ ਪਿਛਲੀਆਂ ਸਰਕਾਰਾਂ ਨੇ ਖਧੂਰੇ ਛੱਡੇ ਕਦੀ ਕੀਤਾ ਹੀ ਨਹੀਂ ਸਾਡੇ ਇਲਾਕੇ ਦੇ ਛੱਡੇ ਐਸੇ ਹੀ ਲਾਗੂ ਕੁਝ 10 ਘਰ ਛੱਡ ਕੇ ਐਮਪੀ ਸਾਹਿਬ ਦਾ ਘਰਿਆ ਸਰਦਾਰ ਗੁਰਜੀਤ ਸਿੰਘ ਔਜਲਾ ਉਹ 7 ਸਾਲਾਂ ਦੀ ਟਰਮ ਦੇ ਵਿੱਚ ਅੱਜ ਤੱਕ ਅਸੀਂ ਇੱਕ ਗਲੀ ਬਣਵਾਈ ਸੀ ਉਹ ਵੀ ਅਸੀਂ ਰੋ ਰੋ ਕੇ ਬਣਵਾਈ ਸੀ ਜਦੋਂ ਦੀ ਸਾਡੀ ਆਰਵੀ ਸਰਕਾਰ ਆਈ ਆ ਕੰਮ ਤੇ ਕਮ ਜਿਆਦਾ ਨਹੀਂ ਤੇ ਇਸ ਵਾਰਡ ਦਾ 70% ਕੰਮ ਮੈਂ ਕਰਵਾਇਆ ਹੈ ਐਮਐਲਏ ਸਾਹਿਬ ਕਹਿ ਕੇ ਮੰਤਰੀ ਸਾਹਿਬ ਨੂੰ ਕਹਿ ਕੇ ਫੰਡ ਲਿਆਂਦੇ ਉਹ ਗਲੀਆਂ ਬਣੀਆਂ ਨਹੀਂ ਯਕੀਨ ਆਉਂਦਾ ਤੇ ਸਾਡੇ ਨਾਲ ਗੱਡੀ 'ਚ ਬੈਠੇ ਜਿਹੜਾ ਵੀ ਭੈਣ ਭਰਾ ਵਾ ਅਸੀਂ ਉਹਨਾਂ ਨੂੰ ਮੌਕੇ ਦੇ ਵਿਖਾਉਂਦੇ ਆ ਜੋ ਸਾਡਾ ਵਿਕਾਸ ਆ ਜੋ ਸਾਡਾ ਕੰਮ ਹਾਲਾ ਕਿ ਮੈਂ ਇਹਨਾਂ ਗਲੀਆਂ ਨੂੰ ਨਾਲੀਆਂ ਨੂੰ ਵਿਕਾਸ ਨਹੀਂ ਦੇਂਦਾ ਸਕੂਲਾਂ ਨੂੰ ਦੇਂਦਾ ਕੋਈ ਹਸਪੀਟਲ ਨੂੰ ਦੇਂਦਾ ਵਾ ਇਹ ਸਾਡੀ ਸਰਕਾਰ ਦਾ ਨਹੀਂ ਜੀ ਸਾਡਾ ਫਰਜ਼ ਬਣਦਾ ਈ ਗਲੀਆਂ ਨਾਲੀਆਂ ਬਣਾਗੇ ਸਟਰੀਟ ਲਾਈਟਾਂ ਦਾ ਅਸੀਂ ਵਰੀਦਾ ਕਿ ਸਾਡੀਆਂ ਸਰਕਾਰਾਂ ਦਾ ਫਰਜ ਬੰਦਾ ਜਿਹੜਾ ਕਿ ਅਸੀਂ ਰੋਕ ਰਲਾ ਕੇ ਇਹਨਾਂ ਦੇ ਕੋਲੋਂ ਉਹ ਚੀਜ਼ਾਂ ਮੰਗ ਰਹੇ ਆਂ ਸੋ ਮੈਂ ਆਪ ਭਗਵੰਤ ਮਾਨ ਸਰਕਾਰ ਦਾ ਕੇਜਰੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੇ ਇਲਾਕੇ ਦੀ ਨਿਹਾਰ ਨੂੰ ਬਦਲਿਆ ਸੋ ਅਸੀਂ ਵੋਟ ਪਾਉਣਾ ਵੱਡੀ ਗੱਲ ਨਹੀਂ ਆ ਵੋਟ ਪਾਉਣਾ ਵੱਡੀ ਗੱਲ ਆ ਇਸ ਕਰਕੇ ਅਸੀਂ ਇਸ ਆਪਣੇ ਇਲਾਕੇ ਤੋਂ ਵੱਧ ਕੇ ਭੈਣਾ ਭਰਾਵਾਂ ਦੇ ਨਾਲ ਜਾ ਕੇ ਧਾਰੀਵਾਲ ਸਾਹਿਬ ਨੂੰ ਚਿਤਾਵਾਂਗੇ 45000 ਦੇ ਨਾਲ ਅਸੀਂ ਐਮਐਲਸਬ ਨੂੰ ਜਿਤਾਇਆ ਸੀ ਔਰ ਇਤੋਂ ਡਬਲ ਅਸੀਂ ਸਰਦਾਰ ਕਲਦੀਪ ਸਿੰਘ ਧਾਰੀਵਾਲ ਨੂੰ ਜਿਤਾ ਕੇ ਦਿੱਲੀ ਐਮਪੀ ਦੀ ਸੀਟ ਤੇ ਭਾਵਾਂਗੇ 222 ਵਿੱਚ ਜੋ ਪੰਜਾਬ ਨੂੰ ਰਿਮੈਂਡਡ ਗਿਆ ਸੀ ਉਹ ਪਾਨਾ ਸਿੱਧਾ ਮਿਲਣ ਗਿਆ ਸਮਝਦੇ ਹੋ ਇਸ ਵਾਰ ਵੀ 130 ਦੀ ਗੱਲ ਆਖੀ ਜਾਂਦੀ 13 ਦੇ 13 ਸਿੱਧਾ ਆਵਾਜ਼ ਬਣੀ ਸੱਚ ਹੈ ਜੀ ਸੱਚ ਹੈ ਕਿਉਂਕਿ 30 ਸਾਇਲੈਂਟ ਬੋੜਿਆ ਜੀ ਜਿਹੜਾ ਵਾ ਲੋਕ ਕੰਮਾਂ ਨਾਲ ਜੁੜੇ ਆ ਕੋਈ ਨਜਾਇਜ਼ ਪਰਚਾ ਦਗਾਉਣ ਦੇ ਨਾਲ ਸਾਡੇ ਵਾਰਡ ਦਾ ਕੋਈ ਸਾਡੇ ਇਲਾਕੇ ਦਾ ਕੋਈ ਨਜਾਇਜ਼ ਪਰਚਾ ਕੋਈ ਨਹੀਂ ਜੀ ਨਾਰਮਲ ਚਲੋ ਚੱਲਦੀਆਂ ਰਹਿੰਦੀਆਂ ਗੱਲਾਂ ਬਾਤਾਂ ਛੋੜੀਆਂ ਜਿੱਥੇ ਦੋ ਪੁੱਠੇ ਖੜਖਦੇ ਹੀ ਥੋੜੇ ਬਹੁਤੇ ਪਰ ਜੇ ਕੋਈ ਨਿੱਜੀ ਦੁਸ਼ਮਣੀ ਜਾਂ ਨਿੱਜੀ ਕਿਸੇ ਨੇ ਕੱਢੀ ਹੋਵੇ ਉਹ ਮੈਂ ਨਹੀਂ ਮੰਨਦਾ ਇਹ ਕਰਕੇ ਜੋ 2022 ਦੇ ਵਿੱਚ ਹੋਇਆ ਸੀ ਉਹ 24 ਦੇ ਵਿੱਚ ਵੀ